ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਜਲੰਧਰ ਸ਼ਹਿਰ ਦੇ ਵਿੱਚ। ਜਲੰਧਰ ਸ਼ਹਿਰ 'ਚ ਅੱਜ ਇੱਕ ਤੁਹਾਨੂੰ ਉਹ ਰੂਹ ਵਿਖਾਉਣੀ ਹੈ ਕਿ ਜਿੰਨੇ ਸਾਰੀ ਉਮਰ ਆਪਣੀ ਕਮਾਈ ਕੀਤੀ, ਫਿਰ ਕੀ ਰੋਡ ਤੇ ਆ ਗਿਆ। ਰੋਡ ਤੇ ਉਹ ਰੂਹ ਬਜ਼ੁਰਗ ਜਿਹਨੇ ਪਤਾ ਨਹੀਂ ਆਪਣੀ ਸਾਰੀ ਉਮਰ ਕਿੱਦਾਂ ਕਮਾਈ ਕੀਤੀ ਹੋਊਗੀ, ਕੀ ਕੀਤਾ ਹੋਊਗਾ ਤੇ ਉਹਨਾਂ ਬੱਚਿਆਂ ਨੇ ਸਾਂਭਿਆ ਨਹੀਂ ਸਾਂਭਿਆ, ਇਹ ਪਰਮਾਤਮਾ ਜਾਣਦਾ। ਅਸੀਂ ਉਸ ਰੂਹ ਨੂੰ ਲੈਣ ਆਏ ਹਾਂ ਜੀ। ਤੁਸੀਂ ਆਪ ਉਹਦੇ ਬਿਆਨ ਸੁਣਿਓ, ਦੇਖਦੇ ਹਾਂ ਜੀ ਉਹ ਬਜ਼ੁਰਗ ਦੇ ਦਿਲ ਦੀ ਕੀ ਦਰਦ ਆ। ਆਓ ਮੇਰੇ ਨਾਲ ਨਾਲ ਮੇਰੀ ਸ਼ੋਰ ਲਈ ਆ। ਵਾਹਿਗੁਰੂ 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 ਸੱਚੇ ਪਾਤਸ਼ਾਹ ਵਾਹਿਗੁਰੂ। ਦੇਖੋ ਜੀ ਉਸ ਰੂਹ ਵਿਚਾਰੀ ਕਿਸ ਹਾਲਾਤ 'ਚ ਕਿੱਥੇ ਬੈਠੇ ਹੋਏ ਨੇ। ਵਾਹਿਗੁਰੂ ਵਾਹਿਗੁਰੂ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਬੈਠੇ ਆ।
ਹੋ ਜੀ ਸਿੱਧਾ
ਬਸ ਇਹ ਤਾਂ ਸਹੀ ਨੇ, ਰੱਬ ਦੀ ਦਇਆ ਹੈ।
ਪਰਿਵਾਰ ਸਭ ਪਰਿਵਾਰ ਸਭ ਠੀਕ ਨੇ? ਪਰਿਵਾਰ ਸਭ
ਅੱਜ ਤੱਕ ਮੈਂ ਹੋਸ਼ ਸੰਭਾਲੀ ਹੈ, ਮੈਨੂੰ ਬੁਖਾਰ ਨਹੀਂ ਚੜਿਆ।
ਠੀਕ ਹੈ ਜੀ। ਵਾਹਿਗੁਰੂ ਵਾਹਿਗੁਰੂ। ਬਖਸ਼ਿਆ ਕਿ ਬਾਬਾ ਜੀ ਦੀ ਪੂਰੀ। ਤੇ
ਮੇਰੇ ਤੇ ਸ਼ਹੀਦਾਂ ਦੀ ਛਟੀ ਹੈ।
ਵਾਹਿਗੁਰੂ। ਇੱਥੇ ਕਿੱਦਾਂ ਪਹੁੰਚੇ?
ਹੈਂ, ਇੱਥੇ ਤੁਸੀਂ ਨਾ ਹੀ ਪੁੱਛੋ ਤਾਂ ਚੰਗਾ।
ਇੱਥੇ ਕਿੱਦਾਂ ਪਹੁੰਚੇ? ਚਲੋ ਆਪਣਾ ਦਰਦ ਤੁਸੀਂ ਦੱਸ ਸਕਦੇ, ਸਾਰੇ ਵੀਰ ਦੇਖ ਰਹੇ ਦਰਦ ਕਿੱਥੇ।
ਮੈਂ ਇੱਕ ਮਿੰਟ, ਮੈਂ ਪੱਚੀ ਸਾਲ ਦੁਬਈ ਗੁਜ਼ਾਰੇ ਨੇ।
ਹਾਂਜੀ ਹਾਂਜੀ। ਵਾਹਿਗੁਰੂ ਜੀ, ਤੁਸੀਂ ਸੁਣ ਸਕਦੇ ਹੋ ਕਿ ਇਹ ਪੱਚੀ ਸਾਲ ਰੂਹ ਨੇ ਦੁਬਈ, ਮਤਲਬ ਕਿ ਹੱਥੀਂ ਕਿਰਤ,
ਪੱਚੀ ਸਾਲ ਦੇ ਬਾਅਦ ਮੈਂ ਇੰਡੀਆ ਦੀ ਸ਼ਕਲ ਦੇਖੀ
ਵਾਹਿ ਮਤਲਬ ਕਿ ਹੱਥੀਂ ਕਿਰਤ ਕਮਾਈ ਜਿਹੜੀ ਆਪਣੀ ਇਹਨਾਂ ਨੇ ਪੱਚੀ ਸਾਲ ਕੀਤੀ ਆ। ਪੱਚੀ ਸਾਲ ਤੋਂ ਬਾਅਦ
ਤੇ ਲੱਖ ਰੁਪਇਆ ਮਹੀਨਾ ਭੇਜਦਾ ਸੀ
ਲੱਖ ਰੁਪਈਆ ਪੈਸੇ ਵੀ ਭੇਜਦੇ ਸੀ ਆਪਣੇ ਪਰਿਵਾਰ ਨੂੰ।
ਤੇ ਮੁੰਡਾ ਉਜਾੜੀ ਗਿਆ।
ਦੇਖੋ ਜੀ
ਫੌਜੀ ਮੁੰਡਾ ਸੀ।
ਪੁੱਤ,
ਆਂਦਿਆਂ ਮੈਂ ਹਿਸਾਬ ਪੁੱਛਿਆ, ਨੂੰਹ ਨੇ ਦਵਾਈ ਪਾਈ ਹੈ। ਉਹ ਇਹ ਗੱਡੀ ਚੜ੍ਹ ਜਾ, ਹਿਸਾਬ ਪੁੱਛਣ ਜੋਗਾ ਰਹਿ ਹੀ ਨਾ।
ਵਾਹਿਗੁਰੂ ਵਾਹਿਗੁਰੂ। ਮਤਲਬ ਕਿ ਤੁਸੀਂ ਸੋਚ ਸਮਝ ਸਕਦੇ ਹੋ, ਦੇਖ ਸਕਦੇ ਹੋ ਕਿ ਇਸ ਬਜ਼ੁਰਗ ਦਾ ਦਰਦ ਕੀ ਸਾਰੀ ਉਮਰ ਕਮਾਈ ਆਪਣੇ ਬੱਚਿਆਂ ਨੂੰ ਖਵਾਈ ਤੇ ਬਾਅਦ ਚ ਇਹਨੂੰ ਮਾਰਨ ਮਾਰਨ ਤੱਕ ਪਹੁੰਚੇ ਹੋਏ ਨੇ। ਤੁਸੀਂ ਦੋ ਬੱਚੇ ਜੀ ਇਹਨਾਂ ਦੇ, ਠੀਕ ਹੈ ਜੀ।
ਦੋ ਹੀ ਮੁੰਡੇ ਸੀ, ਜਿਹੜਾ ਕੰਮ ਦਾ ਸੀ ਉਹ ਵੀ ਫੌਜੀ ਸੀ।
ਵਾਹਿਗੁਰੂ। ਦੋਵੇਂ ਪੁੱਤ ਫੌਜੀ ਸੀ।
ਹਾਂ, ਉਹ ਕਾਰਗਿਲ ਦੀ ਲੜਾਈ 'ਚ ਮਾਰਿਆ ਗਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਤਲਬ ਕਿ ਚਲੋ ਸ਼ਹੀਦ ਹੋ ਗਏ ਸਾਰੇ।
ਅੱਛਾ, ਉਹਨੇ ਪਿਓ ਦੇ ਪੁੱਤਰ ਨੇ ਪੈਰਵਾਈ ਨਹੀਂ ਕੀਤੀ ਕਿ ਉਹਦਾ ਪੈਸਾ ਵੀ ਮਿਲ ਜਾਏ ਤੇ ਪੈਨਸ਼ਨ ਵੀ ਮਾਂ ਨੂੰ ਲੱਗ ਜਾਏ।
ਹੂੰ ਹੂੰ ਵਾਹਿਗੁਰੂ। ਹੁਣ ਤੁਹਾਡੇ ਬੱਚੇ ਤੁਹਾਨੂੰ ਨਹੀਂ ਸਾਂਭਦੇ, ਤੁਸੀਂ ਇੱਥੇ ਰਹਿੰਦੇ ਹੋ।
ਇੱਕ ਹੀ ਹੈ
ਅੱਛਾ, ਹੁਣ ਇੱਕ ਪੁੱਤ ਹੈ ਜੀ
ਉਹ, ਇੱਕ ਉਹਨੂੰ ਵੀ ਮੈਂ ਘਰੋਂ ਕੱਢਿਆ।
ਕੱਢਿਆ। ਅੱਛਾ ਅੱਛਾ ਅੱਛਾ।
ਦੋ ਨੂੰ ਕੋਠੀਆਂ ਪਾ ਕੇ ਦਿੱਤੀਆਂ ਸੀ ਆਮੋ ਸਾਹਮਣੇ ਸੜਕ ਦੇ, ਇੱਕ ਨੂੰ ਉਧਰ ਇੱਕ ਨੂੰ ਉਧਰ।
ਵਾਹਿਗੁਰੂ ਵਾਹਿਗੁਰੂ। ਅੱਛਾ ਜੀ।
ਤੇ ਇੱਕ ਤੇ ਗ- ਗੱਡੀ ਚੜ੍ਹ ਗਿਆ ਵਿਚਾਰਾ,
ਇੱਕ ਤਾਂ ਚਲੋ ਸ਼ਹੀਦ ਹੋ ਗਏ।
ਤੇ ਉਹਦੀ ਔਲਾਦ ਕੋਈ ਨਹੀਂ ਸੀ, ਜਨਾਨੀ ਸੀ।
ਵਾਹਿਗੁਰੂ। ਠੀਕ ਹੈ ਜੀ।
ਮੈਂ ਉਹਦਾ ਮਾਂ ਪਿਓ ਮੰਗਾਇਆ, ਮੈਂ ਕਿਹਾ ਵੀ ਇਹਨੂੰ ਕਿਤੇ ਵਿਆਹ ਦਿਓ।
ਠੀਕ ਹੈ ਜੀ। ਠੀਕ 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 ਠੀਕ।
ਹੁਣ ਜੇ ਮੇਰਾ ਕੋਈ ਮੁੰਡਾ ਹੋਰ ਹੁੰਦਾ ਤੇ ਮੈਂ ਉਹਦੇ ਨਾਲ ਬਿਠਾ ਦਿੰਦਾ, ਕੁਆਰਾ ਹੁੰਦਾ ਤੇ।
ਠੀਕ ਠੀਕ ਠੀਕ। ਸਹੀ ਗੱਲ, ਸਹੀ ਗੱਲ। ਹੁਣ ਤੁਸੀਂ ਜਦੋਂ ਇੱਥੇ ਪਹੁੰਚੇ ਹੋ ਤਾਂ ਤੁਹਾਨੂੰ ਕਿ ਤੁਸੀਂ ਦੇਖ ਸਕਦੇ ਹੋ ਕਿ ਵਾਹਿਗੁਰੂ ਜੀ ਇਹਦਾ ਰੂਹਾਂ ਦਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ
ਆਹ ਦੇਖੋ ਮੰਜਾ ਪਤਾ ਨਹੀਂ ਕੌਣ ਰੱਖ ਗਿਆ ਬਾਜ਼ਾਰੋਂ ਲਿਆ ਕੇ, ਤੇ ਰਜਾਈ
ਮੰਜੇ ਮੰਜੇ ਵੀ ਦੇ ਗਏ ਕੋਈ ਸੇਵਾਦਾਰ,
ਅੱਜ ਕੱਲ੍ਹ ਚ ਦੇ
ਪਤਾ ਨਹੀਂ ਕੌਣ ਰੱਖ ਗਿਆ।
ਰਜਾਈ ਵੀ ਦੇ ਗਿਆ ਵਾ। ਦੇਖੋ ਜੀ, ਇਹ ਕਹਿੰਦੇ ਨੇ ਕਿ ਦਾਨੀ ਸੱਜਣ ਵੀ ਬਹੁਤ ਨੇ ਵੀਰ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਚੀਜ਼ ਦੀ ਕਮੀ ਨਹੀਂ ਹੈ, ਪਰ ਪਰ ਸਿਰਫ ਇੱਕ ਛੱਤ ਰੋਡ ਤੇ ਵਿਚਾਰੇ ਇਹ ਰੂਹ ਰਹਿ ਰਹੀ ਹੈ ਜੀ। ਆਪਣੀ ਹੱਥੀਂ ਕਿਰਤ ਕਮਾਈ ਸਾਰੀ ਬੱਚਿਆਂ ਨੂੰ ਖਵਾ ਛੱਡੀ, ਪਰ ਬੱਚਿਆਂ ਨੇ ਕੀ ਪਿਓ ਨੂੰ ਰੋਡ ਤੇ ਲਿਆਂਦਾ। ਤੁਸੀਂ ਦੇਖ ਸਕਦੇ ਹੋ
ਤਿੰਨ ਵਾਰੀ ਦਵਾਈ ਪਾਈ ਨੂੰਹ ਨੇ,
ਤਿੰਨ ਵਾਰੀ ਵੀ ਖਵਾ ਮਾਰਨ ਦੀ ਕਹਿੰਦੇ ਨੇ ਕਿ ਬਹੁਤ
ਪਰ ਮੈਨੂੰ ਰੱਬ ਹੀ ਰੱਖਦਾ ਗਿਆ।
ਜਾਂ ਪਾਪਾ ਜੀ, ਜਾਂ ਆਪਾਂ ਤਾਂ ਤੁਸੀਂ ਸੇਵਾ ਕਰਨੀ ਚਾਹੋ ਗੁਰਦੁਆਰੇ ਜਾਂ
ਬਹੁਤ ਅੱਸੀ।
ਨਹੀਂ ਜੀ, ਮੈਂ ਪੰਜ ਸਾਲ ਲੁਧਿਆਣੇ ਕੀਤੀ ਹੈ,
ਠੀਕ ਠੀਕ ਜੀ।
ਸੇਵਾ।
ਚੋਰਾਂ ਨੂੰ ਸਿਰਫ ਮਾਰਨ ਕੁੱਟਣ ਤੇ ਹੀ, ਹੋਰ ਮੇਰੀ ਡਿਊਟੀ ਕੋਈ ਨਹੀਂ ਸੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਠੀਕ ਠੀਕ। ਅਸੀਂ ਆਏ ਹਾਂ ਜੀ ਅੰਮ੍ਰਿਤਸਰ ਤੋਂ ਜੀ ਇਹਨਾਂ ਰੂਹਾਂ ਨੂੰ ਸਪੈਸ਼ਲੀ ਮਿਲਣ ਵਾਸਤੇ, ਔਰ ਅਸੀਂ ਚਾਹਾਂਗੇ ਇਸ ਇਹਨਾਂ ਦੀ ਸੇਵਾ ਅਸੀਂ ਲੈ ਆਈਏ। ਅਸੀਂ ਤਾਂ ਹੀ ਪਾਪਾ ਜੀ ਆਏ ਹਾਂ Be aasreyan da asra ਸੇਵਾ ਸੁਸਾਇਟੀ ਤੋਂ, ਅੰਮ੍ਰਿਤਸਰ ਤੋਂ। ਤੁਹਾਡੀ ਸਪੈਸ਼ਲੀ ਵੀਡੀਓ ਗਈ ਸੀ ਕਿ ਬਜ਼ੁਰਗ ਠੀਕ ਨਹੀਂ ਹੁੰਦੇ, ਹਾਲਾਤ ਉਹ ਜਿਹੇ ਨੇ ਕਿ ਬਹੁਤ ਠੰਡ ਵਿੱਚ ਠਰਦੇ ਨੇ। ਅਸੀਂ ਤੁਹਾਨੂੰ ਲੈਣ ਆਏ ਹਾਂ ਸਪੈਸ਼ਲੀ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੀ ਸੇਵਾ ਕਰਨਾ ਚਾਹੁੰਦੇ ਹਾਂ। ਤੇ ਮੇਰੀ ਦਿਲੋਂ ਆਵਾਜ਼ ਹੈ ਕਿ ਤੁਹਾਡੀ ਇਹ ਸੇਵਾ ਕਰਾਂਗੇ, ਸਾਡੀ ਸੁਸਾਇਟੀ ਸਾਰੀ ਤੁਹਾਡੀ ਸੇਵਾ ਕਰੇਗੀ। ਤੁਸੀਂ ਜੇ ਸਾਡੇ ਨਾਲ ਜਾਣਾ ਚਾਹੋ ਤਾਂ ਬੜੀ ਖੁਸ਼ੀ ਹੋਏਗੀ ਸਾਨੂੰ।
ਇੱਕ ਮਿੰਟ, ਥੋੜ੍ਹੀ ਜਿਹੀ ਮੇਰੀ ਅਰਜ਼ ਹੈ
ਹੁਕਮ ਹੁਕਮ। ਹਾਂਜੀ ਹਾਂਜੀ, ਹੁਕਮ ਹੁਕਮ ਜੀ।
ਕਿ
ਵਾਹਿਗੁਰੂ।
ਮੈਂ ਥੋੜ੍ਹੀ ਆਗਿਆ ਵੀ ਲੈਣਾ ਚਾਹੁੰਦਾ ਆਪਣੇ ਗੁਰੂ ਕੋਲੋਂ,
ਉਹ ਤਾਂ ਪਹਿਲੋਂ ਜੀ ਗੁਰੂਆਂ ਦੇ ਲਾਈਨ 'ਚ ਦੀ ਆਗਿਆ। ਹਾਂਜੀ ਹਾਂਜੀ, ਹੁਕਮ ਹੁਕਮ।
ਤੇ ਤੁਸੀਂ ਟੈਲੀਫੋਨ ਦੇ ਦਿਓ ਮੈਨੂੰ ਨੰਬਰ,
ਵਾਹਿਗੁਰੂ।
ਮੈਂ ਆਗਿਆ ਲੈ ਕੇ ਤੁਹਾਨੂੰ ਟੈਲੀਫੋਨ ਕਰ ਦਿਆਂਗਾ ਵੀ ਮੈਨੂੰ ਆ ਕੇ ਲੈ ਜਾਓ।
ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹਾ ਜਿਹਾ ਮਾਈਂਡ ਤੇ ਅਪਸੈਟ, ਟੈਨਸ਼ਨ ਸਮਝ ਸਕਦੇ ਹੋ ਕਿ ਇਹ ਟੁੱਟ ਗਏ ਹੋਏ ਨੇ ਅੰਦਰੋਂ, ਕਿਉਂਕਿ ਜਦੋਂ ਕੋਈ ਸਾਥ ਨਾ ਰਹਿ ਜਾਵੇ ਤੇ ਬੰਦਾ ਇਕੱਲਾਪਨ ਰਹਿ ਜਾਂਦਾ ਤੇ ਆਟੋਮੈਟਿਕ ਹੀ ਇਸ ਹਾਲਾਤਾਂ 'ਤੇ ਪਹੁੰਚ ਜਾਂਦਾ। ਅਸੀਂ ਪੂਰੀ ਕੋਸ਼ਿਸ਼, ਸਾਡੀ ਟੀਮ ਔਰ ਸਲੂਟ ਇਹਨਾਂ ਵਰਗੇ ਵੀਰਾਂ ਨੂੰ ਜਿਹੜੇ ਸਾਨੂੰ ਸਪੈਸ਼ਲੀ ਕਾਲ ਕਰਦੇ ਨੇ ਤੇ ਇਹਨਾਂ ਵਰਗੇ ਰੂਹਾਂ ਨੂੰ ਸਾਂਭਣ ਦੀ ਡਿਊਟੀ ਲਾਉਂਦੇ ਨੇ ਜੀ। ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ ਜੀ। ਜਲੰਧਰ ਸ਼ਹਿਰ 'ਚ ਆ ਕੇ ਮਿਲੇ ਸਾਂ।
ਹੁਣ
ਇਹ ਬਜ਼ੁਰਗਾਂ ਨੂੰ ਅਸੀਂ Be aasreyan da asra ਸੇਵਾ ਵਿੱਚ ਸੁਸਾਇਟੀ ਵਿੱਚ ਪਨਾਹ ਦੇਣ ਲਈ ਤਿਆਰੀ ਕਰ ਰਹੇ ਹਾਂ ਜੀ।
ਇੱਥੇ ਮੈਨੂੰ ਆਹ ਰੇਲਵੇ ਵਾਲੇ ਨਹੀਂ ਜਾਣ ਦਿੰਦੇ।
ਬਾਕੀ ਜੀ ਤੁਸੀਂ ਦੇਖ ਹੀ ਰਹੇ ਹੋ ਬਜ਼ੁਰਗਾਂ ਨੂੰ, ਇਹ ਤੁਸੀਂ ਹਾਲਾਤ ਦੇਖੋ, ਲਾਗੇ ਕੋਈ ਵੀ ਘਰ ਨਹੀਂ ਹੈਗਾ ਜਿੱਥੇ ਵੀ ਕਿ ਕੋਈ ਉਜਾੜ ਵਿੱਚ ਰਹਿ ਰਹੇ ਨੇ ਜੀ। ਤੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਸਾਰੇ ਕਿੰਨੇ ਹਾਲਾਤ ਮਾੜੇ ਨੇ ਲੱਗੇ, ਕੋਈ ਵੀ ਸੱਪ ਸਪੋਲੇ ਕੁਝ ਵੀ ਆ ਸਕਦਾ, ਪਰ ਬਜ਼ੁਰਗ ਸਿਰਫ ਮਾਈਂਡ ਨੂੰ ਥੋੜ੍ਹਾ ਜਿਹਾ ਪ੍ਰੈਸ਼ਰ ਕਰਕੇ ਨਹੀਂ ਸਮਝ ਸਕਦੇ ਗੱਲ। ਬਾਕੀ ਅਸੀਂ ਕੋਸ਼ਿਸ਼ ਕਰਦੇ ਹਾਂ, ਸਾਡੀ ਟੀਮ ਔਰ ਸਾਡੇ ਪਰਿਵਾਰ ਸਾਰਾ ਸੰਸਥਾ ਵੱਲੋਂ ਇਹਨਾਂ ਬਜ਼ੁਰਗਾਂ ਨੂੰ ਪਨਾਹ ਮਿਲੇ ਤੇ ਤੁਹਾਡਾ ਸਾਥ ਮਿਲੇ ਤੇ ਅਸੀਂ ਇਹਨਾਂ ਵਰਗੇ ਰੂਹਾਂ ਨੂੰ ਹੋਰ ਨੂੰ ਸਾਂਭਾਂਗੇ, ਸੇਵਾ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟਾਪ।